border ਤੋਂ ਬੈਰੀਕੇਡ ਹਟਾਉਣ ਦੀ ਕੋਸ਼ਿਸ਼ ਜਦੋਂ ਕਰਦੇ ਆ ਕਿਸਾਨ ਤਾਂ ਉਧਰੋਂ ਲਿਆ ਕੇ ਗੋਲੇ ਸੁੱਟ ਦਿੱਤੇ ਜਾਂਦੇ ਆ, ਗੋਲੇ ਸੁੱਟੇ ਜਾਂਦੇ। ਜਦੋਂ ਕੋਈ ਮੂਵਮੈਂਟ ਹੁੰਦੀ ਹੈ, ਜਦੋਂ ਹੀ ਕੋਈ ਹਰਕਤ ਇਧਰੋਂ ਕਿਸਾਨ ਕਰਦੇ ਆ ਤਾਂ ਉਧਰੋਂ ਨਾਲ ਦੀ ਨਾਲ ਗੋਲੇ ਵਰ੍ਹਾ ਦਿੱਤੇ ਜਾਂਦੇ ਆ। ਰਾਤ ਦਾ ਵੇਲਾ, ਸ਼ੰਭੂ ਬਾਰਡਰ ਦੀ ਤਸਵੀਰ, ਕਿਸਾਨ ਵੀ ਪਹੁੰਚਿਆ ਤਾਂ ਪਰਲੇ ਬੰਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ haryana ਪੁਲਿਸ ਦੇ ਜਵਾਨ ਵੀ ਇਸ ਘੱਗਰ ਦੇ ਪੁਲ ਦੇ ਉੱਪਰ ਖੜੇ ਨਜ਼ਰ ਆ ਰਹੇ ਆ। ਸ਼ੰਭੂ ਬਾਰਡਰ ਤੇ ਅਸੀਂ ਕਿਸਾਨ ਲਗਾਤਾਰ ਡਟ ਕੇ ਬੈਠੇ ਆ ਇੱਥੇ ਔਰ ਲਗਾਤਾਰ haryana ਪੁਲਿਸ ਦੇ ਵੱਲੋਂ ਗੋਲੇ ਚਲਾਏ ਜਾ ਰਹੇ ਆ, ਹੰਝੂ ਗੈਸ ਦੇ ਲਗਾਤਾਰ ਬਲਾਸਟ ਕੀਤੇ ਜਾ ਰਹੇ ਆ ਔਰ ਵਾਰ-ਵਾਰ, ਕਿਉਂਕਿ ਇੱਕ ਇੱਕ ਮਿੰਟ ਬਾਅਦ, ਦੋ ਦੋ ਮਿੰਟ ਬਾਅਦ, ਤਿੰਨ ਤਿੰਨ ਮਿੰਟ ਬਾਅਦ, ਕਈ ਤਾਂ ਕਈ ਵਾਰ ਤਾਂ ਮਿੰਟ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਬਲਾਸਟ ਕੀਤੇ ਜਾ ਰਹੇ ਆ। ਤਾਂ ਦੇਖ ਸਕਦੇ ਹੋ ਤੁਸੀਂ ਰਾਤ ਦਾ ਵੇਲਾ, ਸ਼ੰਭੂ ਬਾਰਡਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਾਰਡਰ ਤੋੜਨ ਦੀ ਕੋਸ਼ਿਸ਼, ਬਾਰਡਰ ਤੋਂ ਬੈਰੀਕੇਡ ਹਟਾਉਣ ਦੀ ਕੋਸ਼ਿਸ਼ ਜਦੋਂ ਕਰਦੇ ਆ ਕਿਸਾਨ ਤਾਂ ਉਧਰੋਂ ਲਿਆ ਕੇ ਗੋਲੇ ਸੁੱਟ ਦਿੱਤੇ ਜਾਂਦੇ ਆ haryana ਪੁਲਿਸ ਦੇ ਵੱਲੋਂ। ਤਾਂ ਇਹ ਤਸਵੀਰ ਦਿਖਾ ਰਹੇ ਹਾਂ ਅਸੀਂ ਤੁਹਾਨੂੰ, ਸ਼ੰਭੂ ਬਾਰਡਰ ਦੀ ਤਸਵੀਰ ਹੈ ਇਹ, ਜਿੱਥੇ ਵੱਡੀ ਗਿਣਤੀ ਦੇ ਵਿੱਚ police ਫੋਰਸ ਤਾਇਨਾਤ ਆ, ਵੱਡੀ ਗਿਣਤੀ ਦੇ ਵਿੱਚ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਡਿਪਲੋਏ ਕੀਤੀ ਹੋਈ ਆ। ਤਾਂ ਇਹ ਤਸਵੀਰ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦਾ ਮਾਹੌਲ ਦਿਖਾ ਰਹੇ ਹਾਂ ਤੁਹਾਨੂੰ ਕਿ ਮਾਹੌਲ ਕੀ ਆ। ਕਿਸਾਨਾਂ ਨੇ ਜ਼ਰੂਰ ਇੱਥੇ ਅੱਗ ਬਾਲ ਕੇ ਧੂਣੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਮੌਕੇ ਦੀ ਤਸਵੀਰ ਜਿਹੜੀ ਆ ਇਹ ਦੇਖ ਸਕਦੇ ਹੋ ਤੁਸੀਂ। ਤਾਂ ਅੱਜ ਬਾਰਡਰ ਤੋੜਨ ਦੀ ਕੋਸ਼ਿਸ਼ ਸੀ, ਪਰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕਿਸਾਨਾਂ ਵੱਲ ਹੰਝੂ ਗੈਸ ਦੇ ਗੋਲੇ ਸੁੱਟੇ ਗਏ haryana ਪੁਲਿਸ ਦੇ ਵੱਲੋਂ, ਜਿਸ ਕਰਕੇ ਨਾਕਾਮ ਹੋਏ। ਪਰ ਹੌਸਲੇ ਬੁਲੰਦ ਆ ਕਿਸਾਨਾਂ ਦੇ, ਕਹਿੰਦੇ ਕਿ ਜ਼ਰੂਰ ਬਾਰਡਰ ਤੋੜ ਕੇ ਅਸੀਂ ਦਿੱਲੀ ਜਾਣਾ ਹੀ ਜਾਣਾ, ਇਹ ਗੱਲ ਕਹਿੰਦੇ ਹੋਏ ਕਿਸਾਨ ਨਜ਼ਰ ਆਏ। ਪਰ ਰਾਤ ਦਾ ਵੇਲਾ, ਰਾਤ ਦਾ ਮਾਹੌਲ ਤੁਸੀਂ ਦੇਖਿਆ, ਕਿਉਂਕਿ ਪਹਿਲਾਂ ਜਦੋਂ ਅਸੀਂ ਇੰਟਰਵਿਊ ਕਰ ਰਹੇ ਸੀ ਤਾਂ ਗੱਲਬਾਤ ਦੌਰਾਨ ਹੀ ਕਈ ਕਈ ਗੋਲੇ ਨਜ਼ਦੀਕ ਆ ਕੇ ਵੀ ਡਿੱਗੇ। ਉੱਥੇ ਕਿਸਾਨਾਂ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਪ੍ਰੈਸ ਕੌਨ ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਗੋਲੇ ਆ ਗਏ, ਆ ਕੇ ਡਿੱਗੇ ਔਰ ਜ਼ਬਰਦਸਤ ਤਰੀਕੇ ਦੇ ਨਾਲ ਟੀਅਰ ਗੈਸ ਦਾ ਧੂੰਆਂ ਸਾਰੇ ਬੰਨੇ ਫੈਲਣ ਲੱਗਿਆ। ਔਰ ਇਹ ਤਸਵੀਰ ਦੇਖ ਸਕਦੇ ਹੋ, ਰਾਤ ਦਾ ਵੇਲਾ, ਰਾਤ ਦਾ ਮਾਹੌਲ, ਕਿਉਂਕਿ ਪਰਲੇ ਬੰਨੇ ਲਾਈਟਾਂ ਲਾ ਦਿੱਤੀਆਂ ਗਈਆਂ ਸੀਗੀਆਂ haryana ਪੁਲਿਸ ਦੇ ਵੱਲੋਂ, ਉਧਰਲੇ ਬੰਨੇ ਲਾਈਟਾਂ ਲੱਗੀਆਂ ਹੋਈਆਂ, ਜਿੱਥੇ ਜਿੱਥੇ ਤੱਕ ਬੈਰੀਗੇਟਿੰਗ ਆ ਉੱਥੇ ਉੱਥੇ ਤੱਕ ਲਾਈਟਾਂ ਲੱਗੀਆਂ ਹੋਈਆਂ, ਲਾਈਟਾਂ ਦਾ ਲਗਾਈਆਂ ਹੋਈਆਂ ਤਾਂ ਕਿ ਜੇ ਕੋਈ ਉਧਰਲੇ ਬੰਨੇ ਮੂਵਮੈਂਟ ਹੋਵੇ ਤਾਂ ਉੱਥੇ ਗੋਲੇ ਸੁੱਟੇ ਜਾ ਸਕਣ, ਉੱਥੋਂ ਪ੍ਰਦਰਸ਼ਨਕਾਰੀਆਂ ਨੂੰ, ਉੱਥੇ ਅੰਦੋਲਨਕਾਰੀ ਕਿਸਾਨਾਂ ਨੂੰ ਖਦੇੜਿਆ ਜਾ ਸਕੇ। ਹਾਲਾਂਕਿ ਕਿਸਾਨ ਆਏ ਪੂਰੀ ਤਿਆਰੀ ਦੇ ਨਾਲ ਸੀ, ਪਰ ਬਾਕੀ ਜਥੇਬੰਦੀਆਂ ਜਿਹੜੀਆਂ ਰਹਿ ਗਈਆਂ ਉਹਨਾਂ ਦੇ ਉੱਪਰ ਲੋਕ ਸਵਾਲ ਖੜੇ ਕਰ ਰਹੇ ਆ, ਕਿਉਂਕਿ ਉਹਨਾਂ ਦਾ ਕੈਡਰ ਵੀ ਟੁੱਟ ਸਕਦਾ। ਔਰ ਭਾਵੇਂ ਪੰਜਾਬ ਦੀਆਂ ਜਥੇਬੰਦੀਆਂ ਜਾਂ ਹਰਿਆਣੇ ਦੀਆਂ ਜਥੇਬੰਦੀਆਂ, ਉੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਜਥੇਬੰਦੀਆਂ ਤੇ ਲੋਕ ਸਵਾਲ ਖੜੇ ਕਰ ਰਹੇ ਆ। ਤਾਂ ਇਹ ਤਿਆਰੀ ਹੈ, haryana ਪੁਲਿਸ ਦੀ ਤਸਵੀਰ ਦੇਖ ਰਹੇ ਹੋ ਤੁਸੀਂ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀ ਪਹੁੰਚਿਆ, ਤਾਂ ਪਰਲੇ ਬੰਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ haryana ਪੁਲਿਸ ਦੇ ਜਵਾਨ ਵੀ ਇਸ ਘੱਗਰ ਦੇ ਪੁਲ ਦੇ ਉੱਪਰ ਖੜੇ ਨਜ਼ਰ ਆ ਰਹੇ ਆ। ਦੇਖ ਸਕਦੇ ਹੋ ਪਰਲੇ ਬੰਨੇ ਵੀ ਲਗਾਤਾਰ ਪੈਟਰੋਲਿੰਗ ਕਰਦੇ ਹੋਏ ਨਜ਼ਰ ਆਉਂਦੇ ਆ। ਤਾਂ ਜਿਹੜੇ ਜਵਾਨ ਨੇ haryana ਪੁਲਿਸ ਦੇ, haryana ਦੀ ਫੋਰਸ ਜਿਹੜੀ ਆ ਉਹ ਲਗਾਤਾਰ ਇਸ ਪਾਸੇ ਮੁਸਤੈਦ ਆ। ਤਾਂ ਲਗਾਤਾਰ ਵਾਰ-ਵਾਰ ਗੋਲੇ ਸੁੱਟੇ ਜਾਂਦੇ, ਜਦੋਂ ਕੋਈ ਮੂਵਮੈਂਟ ਹੁੰਦੀ ਹੈ, ਜਦੋਂ ਹੀ ਕੋਈ ਹਰਕਤ ਇਧਰੋਂ ਕਿਸਾਨ ਕਰਦੇ ਆ ਤਾਂ ਉਧਰੋਂ ਨਾਲ ਦੀ ਨਾਲ ਗੋਲੇ ਵਰ੍ਹਾ ਦਿੱਤੇ ਜਾਂਦੇ ਆ, ਨਾਲ ਦੀ ਨਾਲ ਗੋਲੇ ਸੁੱਟ ਦਿੱਤੇ ਜਾਂਦੇ ਆ। ਤਾਂ ਇਹ ਤਸਵੀਰ ਦੇਖ ਰਹੇ ਹੋ ਤੁਸੀਂ, ਵਾਰ-ਵਾਰ ਬਲਾਸਟ ਕੀਤੇ ਜਾ ਰਹੇ ਆ। ਕਿਸਾਨ ਉਧਰਲੇ ਬੰਨੇ ਨੂੰ ਜਾਂਦੇ ਆ ਤਾਂ ਉਧਰ ਵਾਰ-ਵਾਰ ਗੋਲੇ ਸੁੱਟ ਦਿੱਤੇ ਜਾਂਦੇ ਆ ਕਿਸਾਨਾਂ ਦੇ ਉੱਪਰ। ਤਾਂ ਕਿਸਾਨ ਕਹਿ ਰਹੇ ਆ ਸਾਡੀਆਂ ਮੰਗਾਂ ਜਾਇਜ਼ ਨੇ, ਸਾਡੀਆਂ ਗੱਲਬਾਤ ਜਦੋਂ ਹੋਈ ਸੀ ਕਹਿੰਦੇ ਸਰਕਾਰ ਨਾਲ, ਸਰਕਾਰ ਨੇ ਮੰਗਾਂ ਮੰਨੀਆਂ ਸੀ, ਪਰ ਇਸ ਵਾਰ ਹੁਣ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਹੈ, ਜਿੱਥੇ ਅੱਧੀ ਰਾਤ ਦਾ ਵੇਲਾ, ਅੱਧੀ ਰਾਤ ਨੂੰ ਵੀ ਕਿਸਾਨ ਡਟ ਕੇ ਬੈਠੇ ਆ ਔਰ ਕਹਿੰਦੇ ਕਿ ਅਸੀਂ ਘਰ ਨਹੀਂ ਮੁੜਾਂਗੇ ਔਰ ਅਸੀਂ ਘਰ ਉਦੋਂ ਹੀ ਜਾਵਾਂਗੇ ਜਦੋਂ ਸਰਕਾਰ ਸਾਡੀਆਂ ਮੰਗਾਂ ਮੰਨੂਗੀ। ਤਾਂ ਨਾਲ ਹੀ ਕਹਿੰਦੇ ਕਿ ਇੱਕ ਪਾਸੇ ਤਾਂ ਸਰਕਾਰ ਗੱਲਬਾਤ ਦਾ ਚੈਨਲ ਸਾਡੇ ਨਾਲ ਖੋਲ ਰਹੀ ਹੈ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਕਿ ਗੱਲਬਾਤ ਕਰ ਲਓ, ਦੂਜੇ ਬੰਨੇ ਸਰਕਾਰ ਇਸ ਤਰੀਕੇ ਦੇ ਨਾਲ ਸਾਡੇ ਤੇ ਜ਼ਬਰ ਕਰ ਰਹੀ ਹੈ। ਤਾਂ ਬਹੁਤ ਸਾਰੇ ਕਿਸਾਨ ਫੱਟੜ ਹੋਏ ਆ, ਕਿਸੇ ਤੇ ਰਬੜ ਦੇ ਬੁਲੇਟਸ ਵੱਜੇ ਆ, ਜਿਹੜੇ ਬੁਲੇਟਸ ਕਹਿੰਦੇ ਕਿ ਜੰਮੂ ਐਂਡ ਕਸ਼ਮੀਰ ਚਲਾਏ ਜਾਂਦੇ ਆ ਪ੍ਰਦਰਸ਼ਨਕਾਰੀਆਂ ਦੇ ਉੱਪਰ, ਉਹਨਾਂ ਬੁਲੇਟਸ ਦਾ ਯੂਜ਼ ਕੀਤਾ ਗਿਆ। ਤਾਂ ਉੱਥੇ ਹੀ ਸਰਵਣ ਪੰਧੇਰ ਹੁਣਾਂ ਨੇ, ਜਗਜੀਤ ਸਿੰਘ ਡੱਲੇਵਾਲ ਤੇ ਸੁਰਜੀਤ ਫੂਲ ਹੁਣਾਂ ਨੇ ਸਵਾਲ ਚੁੱਕੇ ਆ ਸਰਕਾਰ ਦੇ ਉੱਪਰ, haryana ਪੁਲਿਸ ਦੇ ਉੱਪਰ। ਪਰ ਕਿਸਾਨ ਇਹ ਗੱਲ ਕਹਿ ਰਿਹਾ ਕਿ ਸਰਕਾਰ ਸਾਡੀਆਂ ਮੰਗਾਂ ਮੰਨੇ ਤਾਂ ਅਸੀਂ ਆਪੋ ਆਪਣੇ ਘਰਾਂ ਨੂੰ ਜਾਈਏ। ਕੈਮਰਾ ਪਰਸਨ ਵਤਨ ਦੇ ਨਾਲ Vikram Singh, Pro Punjab T V, Shambhu border.